ਵੀ ਜਿਹੜੇ ਨੌਜਵਾਨ ਵਿਦੇਸ਼ਾਂ ਨੂੰ ਜਾਂਦੇ ਜਾਂ ਹੋਰ ਜਾਂਦੇ ਨੇ ਭਾਵੇਂ ਸਾਡੇ ਆਪ ਦੇ ਜਣੇ ਵੀ ਚਲੇ ਗਏ ਪਰ ਇਹ ਕਿਤਾ ਦੇਸ਼ਾਂ ਵਿਦੇਸ਼ਾਂ ਦੇ ਜਾਣ ਨਾਲੋਂ ਕਿਤੇ ਬਹੁਤ ਵਧੀਆ ਆਪ ਦੇ ਖੇਤ 'ਚ ਬਹਿ ਕੇ ਆਪ ਦੇ ਘਰੇ ਬਹਿ ਕੇ ਕਰਨ ਵਾਲਾ ਤੇ ਇਹਦੀ ਕਮਾਈ ਆ ਜਿਹੜੀ ਉਹ ਕਿਤੇ ਬਾਹਰ ਲਿਆਂ ਕਮਾਈਆਂ ਨਾਲੋਂ ਘੱਟ ਨਹੀਂ ਹੈਗੀ ਤੇ ਖੇਤੀਬਾੜੀ ਨਾਲ ਇਹ ਨਾਲ ਕਰਦੇ ਆਂ ਆਪਾਂ ਕਿਉਂਕਿ ਖੇਤੀਬਾੜੀ ਬਹੁਤ ਜ਼ਰੂਰੀ ਆ ਖੇਤੀਬਾੜੀ ਤੋਂ ਬਿਨਾਂ ਫਾਰਮ ਨਹੀਂ ਚੱਲਦਾ ਪਰ ਜਿਹੜੀਆਂ ਜਦੋਂ ਇਹ ਤਾਜ਼ੀਆਂ ਸੂੰਦੀਆਂ ਨੇ ਗੱਜਰ ਸੂੰਦੀਆਂ ਨੇ ਗਾਈਆਂ ਪਿਟਾਨੀ ਕੰਪਨੀ ਦਾ ਪ੍ਰੋਡਕਟ ਆਇਆ ਜੀ ਮਿਲਕ ਨੂੰ ਪੀਕ ਤੇਲ ਜਾਣ ਲਈ ਇਹ ਯੂਜ਼ ਕਰਦਾ ਹੁਣ ਮੈਂ ਤੇ ਇਹਦੇ ਨਾਲ ਜਿਹੜਾ ਬਾਡੀ ਸਕ ਦੁਆਰਾ ਉਹਦਾ ਮਤਲਬ ਹੀਟ ਚਾਉਣ ਵਾਲਾ ਸਰਕਲ ਆ ਉਹ ਵੀ ਮੇਨਟੇਨ ਰਹਿੰਦਾ ਤਾਂ ਫਿਰ ਉਹ ਜਿਹੜੀ ਹੀਟ ਚਾਉਣ ਤੋਂ ਬਾਅਦ ਆ ਪੱਟੀ ਕਾ ਏਆਈ ਕਰਵਾ ਦਿੱਤੀ ਤਾਂ ਉਹ ਫਿਰ ਰਿਪੀਟ ਵੀ ਨਹੀਂ ਕਰਦਾ ਇਹਦੇ ਨਾਲ ਸਾਨੂੰ ਵਧੀਆ ਰਿਜ਼ਲਟ ਮਿਲੇ ਨੇ ਤੇ ਮੈਂ ਤਾਂ ਉਹ ਜਿਹੜੇ ਆਪਣੇ ਜ਼ਿੰਮੇਵਾਰ ਫਾਰਮਰ ਨੇ ਉਹਨਾਂ ਨੂੰ ਸਲਾਹ ਦਊਗਾ ਵੀ ਇਹਨੂੰ ਜੇ ਕੋਈ ਪਸ਼ੂ ਕਿਛੇ ਤੇ ਸੌਂਦਾ ਤਾਂ ਇਹਨੂੰ ਨਾਲ ਦੀ ਨਾਲ ਇੱਕ ਦੋ ਪਸ਼ੂਆਂ ਤੇ ਅਪਲਾਈ ਕਰਕੇ ਜ਼ਰੂਰ ਦੇਖਣਾ ਚਾਹੀਦਾ ਤੇ ਆਪਣੀ ਦੁੱਧ ਫਾਈਂਡ ਰੇਟ ਕੀ ਆਉਂਦੀ ਦੁੱਧ ਵਧੀਆ ਆ ਜਾਂਦਾ ਜੀ ਜਿਵੇਂ ਆਮ ਹੁਣ ਲੋਕਾਂ ਦਾ ਦੇਖਦੇ ਆਂ ਜਿੱਥੇ ਕੋ ਉਹਨਾਂ ਉਹਨਾਂ ਦੇ ਬਰਾਬਰ ਹੀ ਚੱਲ ਰਹੇ ਆਂ ਪਰ ਉਹ ਤੋਂ ਉੱਪਰ ਪੂਰਾ ਉੱਪਰ ਹੀ ਹੋਵਾਂਗੇ ਕਿਉਂਕਿ ਮੇਰਾ 40 41 41 ਰੁਪਏ ਰੇਟ ਆ ਰਿਹਾ ਜੀ ਹੁਣ ਬਿਰਕਾ ਵੱਲੋਂ ਬਿਰਕਾ ਵੱਲੋਂ ਜੀ ਇਹਨਾਂ ਨੂੰ ਜੀ ਦੁੱਧ ਦੇ ਇੱਕ ਟਾਈਮ ਦਾ ਕਿੰਨਾ ਹੁੰਦਾ ਹੁਣ ਇਹਨਾਂ ਨੂੰ ਮਿਲਕਰ ਅਪਲੇਸ਼ਰ ਦੇ ਰਹੇ ਆ ਜੀ ਉੱਥੋਂ ਆਪਣੇ ਪੀਡੀਐਸ ਤੋਂ ਉਹਨੇ ਜਨਰਜੀ ਆ ਜਾਂਦੀ ਹੈ ਚੰਗੀ ਬਾਡੀ ਚ ਫਿਰ ਉਹਦੇ ਨਾਲ 2-3 ਦਿਨਾਂ ਦੇ ਉਦੋਂ ਬਾਅਦ 4 ਦਿਨਾਂ ਬਾਅਦ ਫਿਰ ਅਸੀਂ ਮਰਕਰ ਰਿਪਲੇਸਰ ਤੇ ਉਹ ਪਹਿਲਾਂ ਸ਼ੁਰੂਆਤੀ ਤਾਂ ਛੋਟਾ ਹੁੰਦਾ ਬੱਚਾ ਉਹ ਤੋਂ 2 ਲੀਟਰ ਫਿਰ ਜਿਉਂ-ਜਿਉਂ ਵੱਡਾ ਹੁੰਦਾ 4 ਲੀਟਰ ਤੱਕ ਜਾਂਦੇ ਆ ਬਦ ਤੋਂ ਬਾਦ 4 ਲੀਟਰ ਪੁਲਾਉਂਦੇ ਆ ਦੋਸਤੋ ਅੱਜ ਤੁਹਾਨੂੰ ਇੱਕ ਬੜੀ ਖਾਸ ਵੀਡੀਓ ਬਣਾ ਕੇ ਦਿਖਾਉਣ ਆਲੇ ਆ ਪੈਂਡਰ ਸ਼ੋਲਪੁਰ ਦੇ ਵਿੱਚ ਆ ਤੇ ਜ਼ਿਲ੍ਹਾ ਲੁਧਿਆਣਾ ਪੈ ਜਾਂਦਾ ਇਹਨਾਂ ਨੇ ਇੱਕ ਗਾਂ ਤੋਂ ਇਹ ਫਾਰਮ ਦੀ ਜਿਹੜੀ ਸ਼ੁਰੂਆਤ ਆ ਉਹ ਕੀਤੀ ਸੀ 2006 ਦੇ ਵਿੱਚ ਤੇ ਅੱਜ ਤਕਰੀਬਨ 160 ਗਾਈਆਂ ਇਹਨਾਂ ਦੇ ਫਾਰਮ ਦੇ ਵਿੱਚ ਹੈਗੀਆਂ ਨੇ ਤੇ ਇਹ ਕੰਮ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਆ ਵੀਡੀਓ ਦੇ ਵਿੱਚ ਮਿਲ ਜੂਗੀ ਤੇ ਆਪਾਂ ਅੰਕਲਜੀ ਦਾ ਸਵਾਗਤ ਕਰਦੇ ਆਂ ਅੰਕਲਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ ਜਿਹੜੀ ਤੁਸੀਂ ਇਹਨੀ ਮਿਹਨਤ ਕੀਤੀ ਹੈ ਨਾ ਇੱਕ ਗਾਂ ਤੋਂ ਸ਼ੁਰੂ ਕਰਕੇ ਅੱਜ ਤਕਰੀਬਨ 160 ਗਾਈਆਂ ਨੇ ਫਾਰਮ ਦੇ ਵਿੱਚ ਤਾਂ ਇਹ ਬੜੀ ਵੱਡੀ ਕਾਮਯਾਬੀ ਆ ਵੀ ਤੁਸੀਂ ਲੰਮਾ ਟਾਈਮ ਇਹ ਚੀਜ਼ ਨੂੰ ਦਿੱਤਾ ਤੇ ਇਹ 2006 ਚ ਸਟਾਰਟਿੰਗ ਕੀਤੀ ਸੀ ਇੱਕ ਗਾਂ ਤੋਂ ਹੈ ਜੀ ਹਾਂ ਜੀ 2006 ਦੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਜੀ ਗਾਈਆਂ ਰੱਖਣ ਦਾ ਮੈਨੂੰ ਜਿਆਦਾ ਕੋਈ ਇੰਨਾ ਇੰਟਰਸਟ ਨਹੀਂ ਸੀ ਨਾ ਹੀ ਸ਼ੌਕ ਸੀ ਨਾ ਹੀ ਮੈਨੂੰ ਪਤਾ ਸੀ ਵੀ ਇਸ ਪਾਸੇ ਨੂੰ ਕਹਾਣੀ ਜਾਊਗੀ ਠੀਕ ਹੈ ਜੀ ਮੇਰੇ ਦੋਸਤ ਸੀਗੇ ਲੀਲਾ ਮੇਕ ਸਿੰਘ ਤੋਂ ਮਾਸਟਰ ਨਰਿੰਦਰ ਸਿੰਘ ਉਹ ਸਾਡੇ ਪਿੰਡ ਹੀ ਪੜਾਉਂਦੇ ਸੀਗੇ ਮੇਰੇ ਮੈਸੇਜ ਉੱਥੇ ਪੜਾਉਂਦੇ ਸੀਗੇ ਹੂੰ ਤੇ ਉਹ ਮੇਰੇ ਬਚਪਨ ਤੋਂ دوست ਨੇ ਠੀਕ ਹੈ ਜੀ ਤੇ ਉਹਨਾਂ ਨੇ ਸ਼ਹਿਰ ਰਹਿਣ ਲੱਗਣਾ ਸੀਗਾ ਉਹ ਮੈਨੂੰ ਕਹਿੰਦੇ ਵੀ ਉਹਨਾਂ ਕੋਲ ਗਾਂ ਸੀਗੀ ਚੰਗੀ ਬਰੀਡ ਦੀ ਐਫ ਐਫ ਨਸਲ ਦੀ ਸੀਗੀ ਠੀਕ ਹੈ ਜੀ ਉਹਨਾਂ ਦਾ ਵੀ ਮਨ ਸੀਗਾ ਵੀ ਕਿਸੇ ਚੰਗੇ ਬੰਦੇ ਕੋਲ ਚਲੀ ਜਾਵੇ ਤਾਂ ਇਹ ਮਤਲਬ ਵਧੀਆ ਦੁੱਧ ਦਿੰਦੀ ਆ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਮੇਰੇ ਵਾਲੀ ਗਾਂ ਖਰੀਦ ਲੈ ਜਾਰ ਵੀ ਮੈਂ ਜਾਣਾ ਸ਼ਹਿਰ ਤੇ ਮੈਂ ਵੇਚ ਲਈਏ ਚਲੋ ਮੈਂ ਉਹ ਉਹਨਾਂ ਤੋਂ ਮੈਨੂੰ ਪਤਾ ਸੀਗਾ ਵੀ ਵਧੀਆ ਗਾਂ ਮਾਂ ਮਾਂ ਆਉਂਦਾ ਜਾਂਦਾ ਸੀ ਉਹਨਾਂ ਕੋਲੇ ਤੇ ਉਹ ਮੈਂ ਲੈ ਆਂਦੀ ਨਾਲ ਉਹਦੇ ਬੱਸੀ ਸੀਗੀ ਛੋਟੀ ਪੰਜ ਸੱਤ ਮਹੀਨੇ ਦੀ ਠੀਕ ਹੈ ਜੀ ਉਹ ਲਿਆ ਕੇ ਅਸੀਂ ਉਹਦੀ ਸ਼ੇਵਾ ਸੁਭਾ ਕੀਤੀ ਤੇ ਉਸ ਤੋਂ ਬਾਅਦ ਉਹ ਬੱਸੀ ਨਾਲ ਪਲ ਗਈ ਗਾਂ ਦੂਜੇ ਸਵੇਰ ਗੱਬਣ ਹੋ ਗਈ ਹੁਣ ਉੱਥੋਂ ਸਾਡਾ ਜਿਹੜਾ ਸੀਗਾ ਮਤਲਬ ਦਿਲਚਸਪੀ ਬਣ ਗਈ ਹਾਂ ਆਉਣ ਵਾਲੇ 2-3 ਸਾਲਾਂ ਚ 4-5 ਹੋ ਗਈਆਂ ਬੱਸੀ ਵੀ ਛੋਪੀ ਗਾਂ ਵੀ ਛੋਪੀ ਤੇ ਉਹਨਾਂ ਨੇ ਗਾਂ ਬੱਸੀਆਂ ਦੇਤੀਆਂ ਇਦਾਂ ਕਰਕੇ ਸਾਡਾ ਫਾਰਮ ਸੀ ਜਿਹੜਾ ਮਤਲਬ ਚੱਲ ਪਿਆ ਫਿਰ ਸਾਨੂੰ ਮੁੱਲ ਲੈਣ ਦੀ ਕਦੇ ਕੋਈ ਲੋੜ ਨਹੀਂ ਪਈ ਇੱਕ ਗਰੀ ਅਸੀਂ ਦੋ ਤਿੰਨ ਗੰਗਾਈਆਂ ਮੁੱਲ ਲਈਆਂ ਸੀਗੀਆਂ 2009 ਤੋਂ ਸਾਰੀਆਂ ਹੋਮ ਬਰੀਡ ਨੇ ਹਾਂਜੀ ਸਾਰੀਆਂ ਹੋਮ ਬਰੀਡ ਨੇ ਠੀਕ ਹੈ ਜੀ ਬਸ ਉਹ ਆਪ ਹੀ ਟਿੱਕੇ ਲਵਾ ਲਵਾ ਕੇ ਗਾਂ ਦੇ ਗਾਂ ਜਨਰੇਸ਼ਨ ਪੈਦਾ ਕੀਤੀ ਹੋਈ ਆ ਅਸੀਂ ਮੁੱਲ ਪਹਿਲਾਂ ਮੱਝਾ ਰੱਖਦੇ ਸੀ ਤੁਸੀਂ ਪਹਿਲਾਂ ਮੱਝਾਂ ਰੱਖਦੇ ਸੀ ਪਿਤਾ ਪੁਰਖੀ ਦਾ ਮੱਝਾਂ ਹੀ ਰੱਖਦੇ ਸੀ ਗਾਂ ਨਹੀਂ ਕਦੇ ਰੱਖੀ ਸੀ ਤੇ ਗਾਈਆਂ ਤਾਂ 2006 ਤੋਂ ਬਾਅਦ ਹੀ ਰੱਖਣੇ ਸ਼ੁਰੂ ਕੀਤੀਆਂ ਨੇ ਤੇ ਹੁਣ ਇਹ ਆਪਣਾ ਪ੍ਰੋਫੈਸ਼ਨਲ ਕੰਮ ਆ ਗਿਆ ਜੀ ਜਾਂ ਹਜੇ ਵੀ ਸਾਹਿਕ ਕਿੱਤੇ ਵਜਿੰਗ ਕਰਦੇ ਹਾਂ ਨਹੀਂ ਜੀ ਪਹਿਲਾਂ ਤਾਂ ਮੈਂ ਸੀਗਾ ਟੀਚਰ ਟੀਚਿੰਗ ਲਾਈਨ ਸੀਗਾ ਮੈਂ ਟੀਚਰ ਲੈਕਚਰਰ ਰਿਟਾਇਰ ਹੋਇਆ ਮੈਂ ਜਨਵਰੀ ਦੇ ਵਿੱਚ ਠੀਕ ਹੈ ਜੀ ਟਾਈਮ ਕੱਢ ਕੇ ਆਪਦੇ ਕਿੱਤੇ ਚੋਂ ਇਹਨੂੰ ਚਲਾ ਰਹੇ ਸੀਗੇ ਤੇ ਹੋਲ ਟਾਈਮ ਤਾਂ ਹੁਣ ਹੀ ਲੱਗੇਆਂ ਕੋਸ਼ਿਸ਼ ਬੀ ਬੈਠੀ ਐ ਇੱਥੇ ਤੇ ਇਹਨੂੰ ਚਲਾਈਏ ਕਿਉਂਕਿ ਆਊਟਪੁੱਟ ਵਧੀਆ ਵਾ ਕੋਈ ਮਾੜੀ ਨਹੀਂ ਨੌਜਵਾਨਾਂ ਨੂੰ ਇਸ ਗੱ ਮੈਸੇਜ ਦੇਣਾ ਚਾਹਨਾ ਵਾ ਵੀ ਜਿਹੜੇ ਨੌਜਵਾਨ ਵਿਦੇਸ਼ਾਂ ਨੂੰ ਜਾਂਦੇ ਜਾਂ ਹੋਰ ਜਾਂਦੇ ਨੇ ਭਾਵੇਂ ਸਾਡੇ ਆਪਦੇ ਜਣੇ ਜਾਣੇ ਵੀ ਚਲੇ ਗਏ ਪਰ ਇਹ ਕਿਤਾ ਦੇਸ਼ਾਂ ਵਿਦੇਸ਼ਾਂ ਦੇ ਜਾਣ ਨਾਲੋਂ ਕਿਤੇ ਬਹੁਤ ਵਧੀਆ ਆਪਦੇ ਖੇਤ 'ਚ ਬਹਿ ਕੇ ਆਪਦੇ ਘਰੇ ਬਹਿ ਕੇ ਕਰਨ ਵਾਲਾ ਤੇ ਇਹਦੀ ਕਮਾਈ ਆ ਜਿਹੜੀ ਉਹ ਕਿਤੇ ਬਾਹਰਲੀਆ ਕਮਾਈਆਂ ਨਾਲੋਂ ਘੱਟ ਨਹੀਂ ਹੈਗੀ ਠੀਕ ਹੈ ਤੇ ਆਹ ਗਾਂ ਅੱਜ ਸੂਈ ਆ ਨਾ ਜੀ ਤਾਂ ਹਾਂ ਜੀ ਅੱਜ ਤਾਜੀ ਸੂਈ ਆ ਇਹ ਤੇ ਸੈਕਸੀਮਨ ਸਿਕਸਡ ਯੂਜ਼ ਕੀਤਾ ਹੋਇਆ ਸੀਗਾ ਜੀ ਫਿਰ ਨਹੀਂ ਸੈਕਸੀਮਨ ਨਹੀਂ ਯੂਜ਼ ਕੀਤਾ ਇਹ ਨੋਰਮਲ ਆਇਆ ਹੋਇਆ ਸੀਗਾ ਤਾਂ ਹੀ ਤਾਂ ਇਹ ਮਤਲਬ ਮੇਲ ਕਾਫ ਆਇਆ ਮੇਲ ਕਾਫ ਆਇਆ ਤੇ ਨਹੀਂ ਇਸ ਅੱਧੀਆਂ ਕਿਤੇ ਸੈਕਸੀਮਨ ਯੂਜ਼ ਕਰਦੇ ਆ ਅੱਧੀਆਂ ਕਿਤੇ ਮਤਲਬ ਨੋਰਮਲ ਦੂਸਰਾ ਕਰੀਦਾ ਇਹ ਕਿਹੜੇ ਸੀਮਨ ਦੀ ਆ ਜੀ ਗਾਂ ਆਪ ਇਹ ਐਚ ਐਫ ਦੀ ਆ ਜੀ अच्छा बुंके बोलदा नहीं पता ये हां होस्टन फ्रीजर बोलदी है जी ठीक है ते जेड़े ਤੁਸੀਂ ਸੀਮਨ ਯੂਜ਼ ਕਰਦੇ ਹੋ ਜੀ ਇਹ ਫਿਰ ਆਪਣੇ ਵੀ ਵਧੀਆ ਕਰਦੇ ਹੋ ਪੂਰੇ ਹਾਂਜੀ ਹਾਂਜੀ ਪੀਡੀ ਪੀਡੀਐਫ ਤੋਂ ਲਈਦੇ ਆ ਜੀ ਜਾਂ ਫਿਰ ਅਸੀਂ ਏਬੀਐਸ ਤੋਂ ਵੀ ਲੈ ਲੈਨੇ ਆ ਕੁਝ ਸਟਰਾ ਹਾਂਜੀ ਤੇ ਆਲਮੋਸਟ ਅਸੀਂ ਪੀਡੀਐਫ ਦਾ ਯੂਜ਼ ਕਰ ਲੈਨੇ ਆ ਹੂੰ ਤੇ ਜਾਂ ਫਿਰ ਥੋੜਾ ਮੋਟਾ ਸੀ ਬੇਰਕਾਰ ਜਿਹਾ ਚੰਗਾ ਸੀ ਮਨਾਉਂਦਾ ਵਾ ਤੇ ਉਹਨਾਂ ਤੋਂ ਉਹਨਾਂ ਤੋਂ ਵੀ ਲੈ ਲੈਨੇ ਆ ਇਹ ਕਿੰਨੇ ਦੁੱਧ ਵਾਲੀ ਗਾਂ ਹੈ ਜੀ ਇਹ ਸਾਨੂੰ ਦੇ ਜਾਂਦੀ ਹੈ ਜੀ 30 32 35 ਲੀਟਰ ਤੱਕ ਜਾਊਗੀ ਇਹ 35 ਲੀਟਰ ਤੱਕ ਆ ਰਾਮ ਆਉਂਦਾ ਕਿੰਨਵੇਂ ਸੂਏ ਤੇ ਇਹ ਇਹ ਪਹਿਲੇ ਸੂਏ ਤੇ ਦੂਜੇ ਸੂਏ ਸੋਈਆ ਹੁਣ ਇਹ ਜੀ ਹੁਣ ਸਾਰੇ ਰਲਾ ਮਿਲਾ ਕੇ ਮਤਲਬ ਇਹਨਾਂ ਦੀ ਪਾਰਟੀਸ਼ਨ ਕੀਤੀ ਹੋਈ ਹੈ ਜਿੱਦਾਂ ਅੱਜ ਇੱਥੇ ਸੌਣ ਵਾਲਾ ਹੈਗੇ ਆ ਇਹ ਅੱਛਾ ਆ ਜਿਹੜੀ ਪਾਰਟ ਆਪਣੇ ਸੌਣ ਵਾਲੀਆਂ ਜਿਨ੍ਹਾਂ ਨੂੰ ਸੌਣ ਵਾਲੀਆਂ ਮਤਲਬ ਮਹੀਨਾ ਪਹਿਲਾਂ ਇਹਦੇ ਵਿੱਚ ਲਿਆ ਕੇ ਬਾੜੀ ਦੀਆਂ ਨੇ ਠੀਕ ਹੈ ਤੇ ਉਸ ਤੋਂ ਬਾਅਦ ਫਿਰ ਜਿੱਦੋਂ ਸੌਣ ਤੇ ਆਉਂਦੀ ਆ ਉਹ ਪਰਲੇ ਪਾਸੇ ਜਿਹੜਾ ਸੈੱਡ ਬਣਾਇਆ ਹੋਇਆ ਅੱਛਾ ਉਧਰ ਇੱਕ ਦੋ ਦਿਨ ਉਹਦੇ ਚ ਬਾੜ ਲਈ ਦੀਆਂ ਨੇ ਤੇ ਜਾਂ ਫਿਰ ਆ ਜਿਹੜੀਆਂ ਹੈਗੀਆਂ ਨੇ ਇਹ ਹੈਗੀਆਂ ਨੇ ਜਿਹੜੀਆਂ ਹੀਫਰ ਨੇ ਆ ਜਿਹੜੀਆਂ ਜਿੰਨੀਆਂ ਬੈਠੀਆਂ ਨੇ ਹਾਂ ਜੀ ਇਹ ਹੀਫਰ ਨੇ ਯਾਨੀ ਮਤਲਬ ਹੈਗੀਆਂ ਨੇ ਇਹ 35 36 ਨੇ ਠੀਕ ਹੈ ਆ ਆ ਗਾਈਆਂ ਗੱਭੜ ਨੇ ਜਿਹੜੀਆਂ ਇਹ ਗੱਭੜ ਨੇ ਸੂਣ ਦੇ ਨੇੜ ਤੇੜ ਨੇ ਇਹ ਸੂਣ ਦੇ ਨੇੜ ਤੇੜ ਨੇ ਹਾਂਜੀ ਠੀਕ ਆ ਮੰਨ ਕੇ ਚੱਲੋ ਉਧਰੋਂ ਸਟਾਰਟ ਹੋ ਕੇ ਫਾਰਮ ਆਏ ਨੂੰ ਆਈ ਜਾਂਦਾ ਫਿਰ ਆਪਾਂ ਹਾਂਜੀ ਤੇ ਉਹ ਹੈਗੀਆਂ ਨੇ ਜਿਹੜੀਆਂ ਉਹ ਸੂਣ ਵਾਲੀਆਂ ਨੇ ਉਹਨਾਂ ਦਾ ਕਾਫੀ ਸਮਾਂ ਹਜੇ ਮਤਲਬ ਪਿਆ ਕੇ ਤੇ ਮਹੀਨਾ ਡੇਢ ਪਿਆ ਕੇ ਤੇ ਦੋ ਮਹੀਨੇ ਪਿਆ ਦੋ ਤਿੰਨ ਤਿੰਨ ਕੇ ਮਹੀਨੇ ਹਜੇ ਉਹਨਾਂ ਦੇ ਰਹਿੰਦੇ ਨੇ ਉਹਨਾਂ ਵੀ ਹਾਂ ਆਹ ਜੇ ਗੱਭਣ ਹੋਣੀਆਂ ਨੇ ਇਹ ਗੱਭਣ ਹੋਣੀਆਂ ਨੇ ਇਹ ਕਿੰਨੇ ਕਿੰਨੇ ਟਾਈਮ ਦੀਆਂ ਨੇ ਜੀ ਇਹਨਾਂ ਦੇ ਪਿਛਲੇ ਸੂਏ ਦੀਆਂ ਸਾਰੀਆਂ ਜੀ ਪਿਛਲੇ ਸੂਏ ਦੀਆਂ ਹਾਂਜੀ ਤਕਰੀਬਨ ਵੀ ਸਾਲ ਦੇ ਇਹ ਜਾਨੀ ਮਤਲਬ ਸੱਤ ਸੌਰੀ ਪਿਛਲੇ ਸਾਲ 8ਵੇਂ 7ਵੇਂ ਮਹੀਨੇ ਚ ਸ਼ੁਰੂ ਹੋਇਆ ਸੀ ਜੁਲਾਈ ਜੀ ਪਿਛਲੇ ਸਾਲ ਜੁਲਾਈ ਤੋਂ ਲੱਗ ਕੇ ਜਨਵਰੀ ਤੱਕ ਦਾ 25 ਦੀ ਜਨਵਰੀ ਤੱਕ ਦਾ ਵਾਰਥ ਇਹਨਾਂ ਦਾ ਸਾਰਿਆਂ ਦਾ ਤੇ ਜਿਹੜੀਆਂ ਆਪਣੀਆਂ ਆ ਗਈਆਂ ਨੇ ਜੀ ਇਹਨਾਂ ਦੇ ਵਿੱਚ ਕੁਝ ਤਾਂ ਹੈਗੀਆਂ ਨੇ ਜਿਨ੍ਹਾਂ ਦਾ ਹਜੇ 4-5 ਮਹੀਨੇ ਨਿਗਭਣ ਨੇ ਆਪੋਰਸ਼ਨ ਹੂੰ ਤੇ ਉਹ ਪਰਲੇ ਪਾਸੇ ਹੈਗੀਆਂ ਨੇ ਜਿਹੜੀਆਂ ਨੇ ਐਡਕੀ ਦੇ ਸੂਏ ਦੇ ਵਿੱਚ 7ਵੇਂ ਤੇ 8ਵੇਂ ਤੇ 9ਵੇਂ ਮਹੀਨੇ ਜਿਹੜੀਆਂ ਸੂਪੀਆਂ ਉਹ 20 ਗਈਆਂ ਉਧਰਲੇ ਪਾਸੇ ਹੋਰ ਨੇ ਠੀਕ ਹੈ ਆ ਸਾਰੀਆਂ ਅਜੇ ਲੰਮਾ ਸਮਾਂ ਰਹਿੰਦਾ ਇਹਨਾਂ ਦਾ ਦੁੱਧ ਦੇ ਰਹੀਆਂ ਨੇ ਇਹ ਦੇਖੋ ਜੀ ਇਹ ਤਾਂ ਹੁਣ ਕੁਝ ਫਾਰਮ ਆ ਆਪਣਾ ਜਿਹੜਾ ਉਹ ਖੇਤਾਂ 'ਚ ਕਰਕੇ ਹਵਾ ਮਾੜੀ ਜਿਹੀ ਵੀ ਚਲਦੀ ਆ ਤਾਂ ਲੱਗਦੀ ਇੱਥੇ ਲੱਗਦੀ ਆ ਕੋਈ ਜ਼ਿਆਦਾ ਸਮੱਸਿਆ ਸਾਨੂੰ ਆਉਂਦੀ ਨਹੀਂ ਹੈਗੀ ਹਾਂਜੀ ਉੱਚਾ ਹਵਾ ਸੈੱਡ ਵੀ ਪਹਿਲਾਂ ਤਾਂ ਸੈੱਡ ਵੀ ਨਹੀਂ ਹੁੰਦਾ ਸੀ ਇੰਨਾ ਉੱਚਾ ਤੇ ਪਹਿਲਾਂ ਤਾਂ ਇਹਦੇ 'ਚ ਹੀ ਚੱਲਦਾ ਸੀ ਸਾਡਾ ਕੰਮ ਆ ਛੋਟੇ ਸੈੱਡ 'ਚ ਹੁਣ ਤਾਂ ਖੈਰੋ ਚੱਲੂ ਹੁਣ ਪੱਖੇ-ਪੁੱਖੇ ਵੀ ਲਵਾਏ ਹੋਇਆ ਸ਼ੁਰੂਆਤ ਤੁਸੀਂ ਉਹ ਸੈੱਡ ਤੋਂ ਕੀਤੀ ਜਿਹੜਾ ਹਾਂਜੀ ਹਾਂਜੀ ਪਹਿਲਾਂ ਉਸ ਤੋਂ ਕੀਤੀ ਸੀ ਤੇ ਗਰਮੀ ਤਾਂ ਚਲੋ ਖੈਰ ਆਪਦਾ ਪ੍ਰਭਾਵ ਤਾਂ ਦਿਖਾਉਂਦੀ ਆ ਪਰ ਫਿਰ ਵੀ ਕਾਫੀ ਹੱਦ ਤੱਕ ਨੇਚਰਲੀ ਸਾਡਾ ਜਿਹੜਾ ਸਿਸਟਮ ਉਹ ਸਾਨੂੰ ਬਾਲੇ ਫੁਆਰੇ ਫੂਰੇ ਜਾਂ ਪੱਖੇ ਬਾਲੇ ਨਹੀਂ ਸ਼ੁਰੂਆਤੀ ਦੌਰ ਚਲਾਉਣੇ ਪੈਂਦੇ ਫਿਰ ਆ ਮਗਲੇ ਸਮੇਂ ਸਿਰ ਜਾਣੀ 7ਵੇਂ ਮਹੀਨੇ ਤੋਂ ਸੇਮੇ ਤੇ ਸ਼ੁਰੂ ਕਰਕੇ ਅਸੀਂ ਪੱਖੇ ਰੈਨ ਪੁਫਾਰੇ ਵਗੈਰਾ ਵੀ 9ਵੇਂ ਮਹੀਨੇ ਤੱਕ ਚਲਾ ਦਿੰਨੇ ਹਾਂ ਜੀ ਠੀਕ ਹੈ ਜੀ ਹਾਂ ਜੀ ਉਦੋਂ ਫਿਰ ਆ ਚਲਾ ਦਈਦੇ ਫੋਗਰ ਵੀ ਚਲਾ ਦਈਦੇ ਆ ਜਿਆਦਾ ਦੁੱਧ ਵਾਲੀ ਦਾ ਤਾਂ ਨਹੀਂ ਕੋਈ ਰੀਜਨਿੰਗ ਹੁੰਦਾ ਜੀ ਇਹਦੇ 'ਚ ਇਹਦੇ ਵਿੱਚ ਖਾਣ ਪੀਣ ਦਾ ਜਿਵੇਂ ਉੱਲੀ ਵਾਲਾ ਆਪਾਂ ਪਾ ਦਿੰਨੇ ਆ ਕੁਝ ਇਹਨਾਂ ਨੂੰ ਖਾਣ ਪੀਣ ਦਾ ਮਸਟੈਟਸ ਤਾਂ ਨਹੀਂ ਆਉਂਦੀ ਆਪਣੇ ਹਾਰੋ ਤੇ ਤਾਂ ਆ ਜਾਂਦੀ ਆ ਨਹੀਂ ਤਾਂ ਜਾਂ ਉਹਦੇ ਚ ਹੀੜ ਚੁੱਲੀ ਹੋਵੇ ਜਾਂ ਇਹਦੇ ਚ ਆਚਾਰ ਚੁੱਲੀ ਹੋਵੇ ਜਾਂ ਤੂੜੀ ਮਾੜੀ ਪੈ ਜਾਵੇ ਉਹਨਾਂ ਦੇ ਕਾਰਨ ਤਾਂ ਬਣ ਜਾਂਦਾ ਵੀ ਨਹੀਂ ਅਦਰਵਾਈਜ਼ ਤਾਂ ਫਿਰ ਮਿਸਟੇਟਸ ਨਹੀਂ ਆਉਂਦੀ ਜਿਹੜਾ ਫਾਰਮ ਮਾਲਕ ਆ ਜਿਹੜਾ ਹਾਂਜੀ ਉਹਨੂੰ 2-3 ਟਾਈਮ ਫਾਰਮ ਤੇ ਜੇ ਨਹੀਂ ਸਾਰਾ ਟਾਈਮ ਰਹਿ ਸਕਦਾ ਘੰਟਾ-ਘੰਟਾ 2-3 ਟਾਈਮ ਰਹਿਣਾ ਹੀ ਪੈਂਦਾ ਠੀਕ ਹੈ ਫੇਰੀ ਫਾਰਮ ਚਲਦੇ ਆ ਹੁਣ ਮੇਰੇ ਕੋਲ ਸਮਾਂ ਘੱਟ ਹੁੰਦਾ ਵਾ ਮੇਰੇ ਮੈਸੇਜ ਆ ਕੇ ਸ਼ਾਮ ਨੂੰ ਬਹਿੰਦੇ ਨੇ ਇੱਥੇ 2-3 ਘੰਟੇ ਉਹ ਵੀ ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜਾ ਉਹਨਾਂ ਕੋਲੇ ਸਾਰਾ ਰੈਕਡ ਆ ਕਿ ਕਿਹੜੀ ਕਿਹਦੀ ਕਿੰਨੀ ਉਮਰ ਹੋ ਗਈ ਕਿੰਨਾ ਮਤਲਬ ਉਹ ਕਵੇਂ ਸੂਏ ਆ ਇੰਨਾ ਦੁੱਧ ਦਿੰਦੀ ਹੈ ਇਹ ਜੇ ਕੋਈ ਸਮੱਸਿਆ ਹੁੰਦੀ ਆ ਤਾਂ ਉਹ ਵੀ ਮੇਰੇ ਨਾਲ ਹੱਥ ਵਟਾ ਰਹਿੰਦੇ ਆ ਦੂਜਾ ਸਾਡਾ ਇੱਕ ਜਿਹੜਾ ਹੈਗਾ ਬੰਦਾ ਉਹ 20 ਸਾਲ ਤੋਂ ਆ ਮੇਰੇ ਨਾਲ ਰਾਜਕੁਮਾਰ ਜੇ ਆਪਾਂ ਕਹਿ ਦਈਏ ਵੀ ਸਾਰੀ ਵੱਡੀ ਦੇਣ ਉਹਦੀ ਹੈ ਬੰਦੇ ਦੀ ਕਿਉਂਕਿ ਮੈਂ ਤਾਂ ਅਸੀਂ ਤਾਂ ਦੋਨੋਂ ਮੀਆਂ ਬੀਬੀ ਮੇਰੀ ਮੈਸੇਜ ਵੀ ਲੈਕਚਰਰ ਸੀ ਟੀਚਿੰਗ ਡਿਪਾਰਟਮੈਂਟ ਚੋਂ ਉਹ ਵੀ ਰਿਟਾਇਰ ਹੋਏ ਨੇ ਤੇ ਮੈਂ ਵੀ ਅਸੀਂ ਤਾਂ ਸਪੂਲ ਜਾਂਦੇ ਰਹੇ ਆ ਉਹ ਬੰਦੇ ਨੇ ਮਿਹਨਤ ਕਰ ਕਰਕੇ ਸਾਰੀਆਂ ਇਹ ਪਾਲ ਪਾਲ ਕੇ ਤੇ ਤੱਕ ਲਿਆਂਦੀਆਂ 2006 ਤੋਂ ਪਹਿਲਾ ਪਸ਼ੂ ਆਇਆ ਤੇ ਅੱਜ 2026 ਚੱਲਣ ਵਾਲਾ 26 ਚੱਲਣ ਵਾਲਾ ਸਾਲ ਨੂੰ 20 ਸਾਲ ਹੋ ਗਏ ਵੀ ਇੱਕ ਤੋਂ ਮਤਲਬ ਇੱਥੇ ਤੱਕ ਪਹੁੰਚਾਇਆ ਜਿਹੜਾ ਉਹ ਉਸੇ ਬੰਦੇ ਦੀ ਮਿਹਨਤ ਹੈ ਜਾਣੀ ਕਿ ਜੇ ਤੁਸੀਂ ਸ਼ੁਰੂ ਕੀਤਾ ਨਾ ਜੇ ਮੈਂ ਇੱਕ ਗਾਣਾ ਲਿਆਂਦੀ ਤਾਉ ਤਾਈ ਲੱਗਦਾ ਸੀ ਵੀ ਆਪਾਂ ਇਹਨੂੰ ਇੱਥੇ ਤੱਕ ਲੈ ਗਏ ਨਹੀਂ ਜੀ ਉਦੋਂ ਤਾਂ ਕਦੇ ਸੋਚਿਆ ਵੀ ਨਹੀਂ ਸੀ 2 3 4 ਗਾਈਆਂ ਦੇ ਤੱਕ ਤਾਂ ਉਦੋਂ ਤਾਂ ਐ ਹੁੰਦਾ ਸੀਗਾ ਕਿ ਚੱਲ ਜਾਰ 20 30 40 ਕਿਲੋ 50 ਕਿਲੋ ਦੁੱਧ ਪੈਂਦਾ ਬਈ ਕਾਫੀ ਆ ਨਾ ਉਦੋਂ ਉੱਥੇ ਇੱਕ ਤੱਕ ਦੀ ਸੋਚ ਸੀਗੀ ਹੁਣ ਉਸ ਦੀ ਸੋਚ ਬਣ ਗਈ ਵੀ ਵੱਡੇ ਫਾਰਮਰ ਦੇਖ ਕੇ ਵੀ ਵੱਡੇ ਫਾਰਮਾਂ ਦੇ ਨਾਲ ਕਦੋਂ ਰਲਾਂਗੇ ਹੈਨਾ ਤੇ ਹੁਣ ਤਾਂ ਮੈਨੂੰ ਮਤਲਬ ਕੋਸ਼ਿਸ਼ ਆ ਬਾਕੀ ਕਰਨਾਲਾ ਤਾਂ ਪਰਮਾਤਮਾ ਦੋਦਾਤੇ ਨੇ ਕਰਨਾ ਉਹੀ ਹੋਣਾ ਬੰਦਾ ਤਾਂ ਇੱਕ ਸੋਚ ਕੇ ਤੇ ਕੋਸ਼ਿਸ਼ ਆਪਣੀ ਤਾਂ ਬਈ ਮੈਨੂੰ ਲੱਗਦਾ ਵਾ ਵੀ 300 ਜਾਨਵਰ ਦਾ ਲੈ ਜਾਗੇ ਹਾਂ ਜਲਦੀ ਠੀਕ ਹੈ ਕਿਉਂਕਿ ਇਦਕੀ ਹੈਗੇ ਨੇ 70 75 30 80 ਪਸ਼ੂ ਨੇ ਜਿਹੜੇ ਗੱਬਣ ਨੇ ਗੱਬਣ ਨੇ ਤੇ ਉਹਦੇ ਵਿੱਚੋਂ ਹੁਣ ਸਮਝ ਲਓ ਵੀ 60% ਵੀ ਆਪਾਂ ਫੀਮੇਲ ਆ ਜਾਂਦੇ ਨੇ ਠੀਕ ਹੈ ਜੀ ਤੇ ਫਿਰ ਉਸ ਹਿਸਾਬ ਨਾਲ ਗਰੋਥ ਹੋਣੀ ਹੈ ਨਾ ਦਾਤਾ ਮੇਰ ਕਰੂਗਾ ਮੇਰੇ ਖਿਆਲ 2-3 ਸਾਲ ਚ ਜਿੱਥੇ ਤੱਕ ਤੱਕ ਸੋਚ ਆ ਉੱਥੇ ਤੱਕ ਪਹੁੰਚ ਜਾਗੇ ਕਿਉਂਕਿ ਹੁਣ ਹੋਰ ਕੰਮ ਵੀ ਹੈ ਨਹੀਂਗਾ ਹੁਣ ਸਕੂਲਾਂੋਂ ਫਰੀ ਆ ਹੁਣ ਵੀ ਇਹੀ ਕੰਮ ਤੇ ਹੋਗੇ ਮਾਣ ਹਾਂਜੀ ਹਾਂਜੀ ਹੁਣ ਇਹ ਖੇਤੀਬਾੜੀ ਨਾਲ ਇਹ ਨਾਲ ਕਰਦੇ ਆਂ ਆਪਾਂ ਕਿਉਂਕਿ ਖੇਤੀਬਾੜੀ ਬਹੁਤ ਜ਼ਰੂਰੀ ਆ ਖੇਤੀਬਾੜੀ ਤੋਂ ਬਿਨਾ ਫਾਰਮ ਨਹੀਂ ਚੱਲਦਾ ਨਾਲ ਖੇਤੀਬਾੜੀ ਹੋਣੀ ਜ਼ਰੂਰੀ ਆ ਤੇ ਜੇ ਆਪਾਂ ਕੱਲਾ ਫਾਰਮ ਸ਼ੁਰੂ ਕਰਨਾ ਫਿਰ ਸਾਰਾ ਕੁਮ ਮੋਲ ਲਾ ਕੇ ਬੋਨਾ ਬੂਹ ਹਰਾ ਪੱਠਾ ਵੀ ਲੋੜ ਪੈਂਦੀ ਐ ਇਹਨਾਂ ਨੂੰ ਜਿਵੇਂ ਹੁਣ ਸੀਜ਼ਨਲ ਪੱ ਅਦਰਵਾਈਜ਼ ਆਪਰ ਮੋਲ ਲੈਣਾ ਪਊ ਨਹੀਂ ਤਾਂ ਸਾਰਾ ਸਾਲ ਆਚਾਰ ਹੀ ਖਾਣਾ ਪੈਣਾ ਇਹਨਾਂ ਨੂੰ ਤੇ ਇਸ ਲਈ ਸੀਜ਼ਨ ਸੀਜ਼ਨਲ ਪੱਠੇ ਵੀ ਆ ਜਿਹੜੇ ਮੈਂ ਬੀਜ ਲੈਣਾ ਵਾਂ 5-10 ਕਿੱਲੇ ਇਹ ਕੱਲੇ 4 ਤੇ ਨਹੀਂ ਹੈਗੀਆਂ ਆਪਣੀਆਂ ਗਾਈਆਂ ਨਹੀਂ ਹੁਣ ਜਿਵੇਂ ਹੁਣ ਇਹਨਾਂ ਦਿਨਾਂ ਦੇ ਵਿੱਚ ਹਰੇ ਪੱਠੇ ਦੀ ਟੋਟ ਹੁੰਦੀ ਆ ਹਾਂ ਟੋਟ ਹੁੰਦੀ ਆ ਜੀ ਤੇ ਹੁਣ ਹੁਣ ਚਾਰ ਚੱਲਦਾ ਹਮ ਬਟ ਹੁਣ ਵੀ 60 ਕਿੱਲੇ ਦਾ ਸਾਈਲੇਜ ਪਾਇਆ ਹੋਇਆ ਚੱਲੇ ਦੂਸਾਂ ਸਾਲ ਪਰ ਪੂਰਾ ਆਰਾਮ ਨਾਲ ਭਾਵੇਂ ਜੇ ਨਾਮ ਵੀ ਹਰੇ ਪੱਠੇ ਬੀਜੀਏ ਬਟ ਫਿਰ ਵੀ ਅਸੀਂ ਕੋਸ਼ਿਸ਼ ਆ ਵੀ 5-7 ਕਿੱਲੇ ਜਮੀ ਤੇ 5-7 ਕਿੱਲੇ ਰਾਈ ਕਾ 2 ਕਿੱਲੇ 2 ਕਿੱਲੇ ਬਰਸੀਮ ਦਾਣੀ ਜਾਣੀ ਕਿ 14-15 ਕਿੱਲੇ ਹਰੇ ਪੱਠੇ ਦੀ ਜੰਗ ਤੇ ਜੇ ਮੈਂ ਹੁਣ 160 ਗਾਇਆਂ ਨੇ ਹਨਾ ਜੀ ਤਕਰੀਬਨ ਤਾਂ ਇਹਨਾਂ ਨੂੰ ਕਿੰਨਾ ਬਾਹਣ ਚਾਹੀਦਾ ਜਿਹੜਾ ਹਰਾ ਪੱਠਾ ਹੋਵੇ ਜਾਂ ਇਹਨਾਂ ਲਈ ਵੀ ਆਪਾਂ ਰੱਖਣਾ ਹੋਵੇ ਵੀ ਕਿੱਲੇ ਇਹਨਾਂ ਲਈ ਆ ਉਹ ਹਾਂ ਜੀ ਬਸ 10-15 ਕਿੱਲੇ ਤਾਂ ਚਾਹੀਦੇ ਨੇ 10-15 ਕਿੱਲੇ ਬੰਦੇ ਲੱਗੇ ਮੱਕੀ ਤੋਂ ਬਿਨਾ ਇਹਨਾਂ ਆਪਾਂ ਤਾਮਾ ਜੀ ਹਾਂ ਮੱਕੀ ਦਾ ਆਧਾਰ ਤਾਂ ਤੁਹਾਨੂੰ ਸਾਇਲੇਜ ਤਾਂ ਮੁੱਲ ਲੈ ਕੇ ਪਾਉਣਾ ਪਊ ਹੂੰ ਪਰ 10-15 ਕਿੱਲੇ ਹਰੇ ਪੱਠੇ ਲਈ ਤਾਂ ਚਾਹੀਦੇ ਨੇ ਤੇ ਜਿਵੇਂ ਆਪਣੀ ਲੇਬਰ ਰੱਖੀ ਹੋਈ ਹੈ ਨਾ ਜੀ ਜਾਂ ਇਹਨਾਂ ਦਾ ਖਰਚਾ ਜੀ ਤਾਂ ਉਹ ਸਾਰਾ ਕੱਢ ਕੇ ਇਹਨਾਂ 'ਚ ਬਚਤ ਹੁੰਦੀ ਹੈ ਜੀ ਹੈ ਨਾ ਹਾਂਜੀ ਜੇ ਚਲੋ ਮੋٹے ਝਟਕਾ ਸੌਦੇ ਨਾਲ ਵੀ ਆਪਾਂ ਦੇਖੀਏ ਆਪਾਂ ਮੈਂ ਬੇਰਕਾ ਨੂੰ ਦੁੱਧ ਪਾਉਣਾ ਬੇਰਕਾ 'ਚ ਤਿੰਨ ਪੇਮੈਂਟਾਂ ਆਉਂਦੀਆਂ ਨੇ ਹੈ ਨਾ ਹਾਂਜੀ ਤੇ ਤਿੰਨ ਪੇਮੈਂਟਾਂ ਦੇ ਵਿੱਚੋਂ ਜੇ ਆਪਾਂ ਦੇਖੀਏ ਕੋਈ ਗੱਲ ਨਹੀਂ ਕੋਈ ਆਵਾਜ਼ ਨਹੀਂ ਆਉਂਦੀ ਜੇ ਆਪਾਂ ਦੇਖੀਏ ਪੇਮੈਂਟਾਂ 'ਚ ਦੋ ਪੇਮੈਂਟਾਂ ਲਾ ਦੋ ਵੀ ਟੋਟਲੀ ਆਪਣਾ ਖਰਚਾ ਹੋ ਗਿਆ ਠੀਕ ਹੈ ਤੇ ਜੇ ਆਪਾਂ ਇੱਕ ਪੇਮੈਂਟ ਵੀ ਬਚ ਜੇ ਤੇ ਉਹਦੇ ਨਾਲ ਬਹੁਤ ਹੁੰਦੀ ਹੈ ਇਹ ਚਾਹੀਦੀ ਵੱਡਾ ਡੇਰੀ ਫਾਰਮ ਚਾਹੀਦੀ ਛੋਟਾ ਵੀ ਬੱਚਦਾ ਆਪਾਂ ਨੂੰ ਮੰਨ ਕੇ ਚੱਲੋ ਇੱਕ ਵਾਰ ਦੀ ਹੋਣੀ ਹੈ ਨਾ ਦੋ ਬਾਰਾਂ ਦੇ ਪੈਸੇ ਖਾਂਦੀਆਂ ਨੇ ਦੋ ਬਾਰਾਂ ਦੇ ਹਾਂ ਉੱਤੇ ਖਰਚੇ ਹੋ ਜਾਂਦੇ ਨੇ ਤੇ ਦੋ ਆਪਾਂ ਨੇ ਫੀਡ ਹੋ ਗਈ ਆਚਾਰ ਹੋ ਗਿਆ ਮੈਡੀਕਲ ਖਰਚੇ ਹੋ ਗਏ ਲੇਬਰ ਦੇ ਖਰਚੇ ਹੋ ਗਏ ਬਿਜਲੀ ਦੇ ਖਰਚੇ ਹੋ ਗਏ ਨਾ ਇਹ ਸਾਰੇ ਖਰਚੇ ਆਪਾਂ ਜੋੜ ਕੇ ਤੇ ਲਾ ਲਈਏ ਤਾਂ ਇਹ ਸਾਰੇ ਖਰਚੇ ਦੋ ਜਿਹੜੀਆਂ ਪੇਮੈਂਟਾਂ ਚੱਕ ਜਾਂਦੀਆਂ ਨੇ ਇੱਕ ਪੇਮੈਂਟ ਬਚ ਗਈ ਤਾਂ ਬਹੁਤ ਹੁੰਦੀ ਹੈ ਜ਼ਿਮੀਦਾਰ ਨੂੰ ਹੀਫਰ ਨੇ ਜੀ ਆਪਣੀ ਇੱਕ ਗੱਬਣ ਨਿਕਲੀ ਇਹ ਜੀ ਇਤ ਕੀ ਜਿਹੜਾ ਸ਼ੁਰੂਆਤੀ ਹੋਈ ਸੀਗਾ ਇਹ ਇਹਦਾ ਹੈਗਾ ਬੱਸ ਏਵੇਂ ਮਤਲਬ ਪਿਛਲੇ 6 ਸੇਵੇਂ ਮਹੀਨੇ ਦਾ ਬਰਥ ਆ ਪੈਦਾ ਹੋਈ ਸੀਗੀ ਹਾਂਜੀ ਪਰ ਇਹ ਹੁਣ ਮਤਲਬ ਹੋ ਗਈ ਆ ਇਹ ਗੱਭਣ ਹੋ ਗਈ ਹਾਂ ਇਹਦੀ ਏਆਈ ਹੋ ਗਈ ਆ ਹੁਣ ਇਹ ਗੱਭਣ ਹੋ ਚੁੱਕੀ ਆ ਤੇ ਇਹ ਆਪ ਦਾ ਕੋਈ ਸਾਣ ਤਾਂ ਨਹੀਂ ਰੱਖਿਆ ਜੀ ਵਿੱਚ ਨਹੀਂ ਸਾਣ ਨਹੀਂ ਰੱਖਿਆ ਜੀ ਮੈਂ ਉਦਾਂ ਮਤਲਬ ਜੇ ਟਾਈਮ ਲੋੜ ਪੈਂਦੀ ਆ ਪਿਛਲੇ ਸਮੇਂ ਤਾਂ ਲਿਆਉਂਦੇ ਰਹੇ ਆ ਇਥੇ ਡਾਕਟਰ ਗੁਰਦੇਵ ਸਿੰਘ ਸਾਡੇ ਦੋਸਤ ਨੇ ਮੇਰੇ ਅੱਛਾ ਜੀ ਉਹਨਾਂ ਤੋਂ ਲੈ ਆਉਂਦਾ ਸੀ ਮੈਂ ਤੇ ਫਿਰ ਉਹ ਜੇ ਲੋੜ ਪੈਦੀ ਕੋਈ ਗਾਈ ਵਰੀ ਰਿਪੀਟਰ ਹੋ ਜਾਂਦਾ ਪਸ਼ੂ ਉਹ ਨਹੀਂ ਕਬਸ ਸਮੇਂ ਜਰ ਹੁੰਦਾ ਸੀ ਤਾਂ ਫਿਰ ਉਹ ਉਹਦੇ ਨਾਲ ਤੇ ਜਿਵੇਂ ਆ ਨੂਨ ਰੱਖਿਆ ਹੋਇਆ ਤਾਂ ਇਹ ਜ਼ਰੂਰੀ ਹੈ ਜੀ ਇਹਨਾਂ ਨੂੰ ਨਹੀਂ ਫੀਡ 'ਚ ਵੈਸੇ ਹੁੰਦਾ ਵਾ ਜਿਆਦਾ ਇਹ ਇਧਰ ਨਾ ਇੰਨਾ ਪਸ਼ੂਆਂ ਨੂੰ ਪਾਉਣ ਫੀਡ ਉਹਨੇ ਮਾਤਰਾ 'ਚ ਪਾਉਂਦੇ ਨਹੀਂ ਵੀ ਉਹਨਾਂ ਕਾਨੂੰਨ ਇਹਨਾਂ ਦੇ ਅੰਦਰ ਚੱਲਿਆ ਜਾਵੇ ਹਨਾ ਆਇਓਡੀਨ ਵਗੈਰਾ ਜਾ ਉਹਨਾਂ ਨੂੰ ਜਿਹੜੀ ਘਾਟ ਆ ਉਹੀ ਚਟਦੀ ਆ ਨਹੀਂ ਤਾਂ ਲੋੜ ਨਹੀਂ ਪੈਂਦੀ ਉਹਨਾਂ 'ਕ ਰੱਖ ਦੇਈਦਾ ਬਾਬਾ ਜੀ ਲੋੜ ਪਊਦਾ ਚਟੂ ਨੇ ਨਾਲ ਫਿਰ ਕੰਦਾ ਕੰਦਾ ਨੂੰ ਮਤਲਬ ਜੀਭਾਂ ਜੂਭਾਂ ਨਹੀਂ ਕੁਛ ਹੋਣੀਆਂ ਕਿਸੇ ਪਾਸੇ ਠੀਕ ਆ ਜੇ ਇਹਨੂੰ ਲੋਡ ਹੋ ਗਈ ਆਇਓਡੀਨ ਦੀ ਤਾਂ ਉਹ ਆ ਕੇ ਹਾਂ ਉਹ ਕਿਉਂ ਉਹਨੇ ਮਹਿਸੂਸ ਹੋਣੀਆਂ ਉਹਦੀ ਘਾਟ ਤਾਂ ਉਹਨੇ ਉਧਰਲੇ ਪਾਸੇ ਨੂੰ ਨੇਚਰਲ ਤੁਰਨਾ ਜੇ ਪਾਣੀ ਧਿਆਲੇ ਕੋ ਤਾਂ ਪਾਣੀ ਪੀਣ ਚਲੇ ਜਾਂਦਾ ਪੱਠੇ ਫੀਡਿੰਗ ਲਾ ਫੀਡ ਫੀਡ ਕਿਹੜੀ ਵਰਤਦੇ ਆ ਤੁਸੀਂ ਫਿਰ ਅਸੀਂ ਪਹਿਲਾਂ ਤਾਂ ਉਹਦੇ ਹੀ ਵਰਤੇ ਰਹੇ ਹਾਂ ਜੀ ਆਪਣੇ ਕਾਰਗਲ ਦੀ ਵਰਤ ਰਹੇ ਹਾਂ ਹਾਂਜੀ ਤੇ ਫਿਰ ਕਾਰਗਲ ਦੀ ਵਰਤਦੇ ਆ ਜੀ ਹੁਣ ਕੁਝ ਵਿੱਚ ਬੇਰਕਾ ਦੀ ਵੀ ਜਿਹੜੀ ਉਹ ਹੈਗੀ ਆਪਣੇ ਪ੍ਰੋਟੀਨ ਡੇਰੀ ਪ੍ਰੋਟੀਨ ਡੇਰੀ ਡੇਰੀ ਪ੍ਰੋਟੀਨ ਉਹ ਕੁਝ ਪ੍ਰੋਟੀਨ ਦੀ ਮਾਤਰਾ ਥੋੜੀ ਵਧਾਉਣ ਲਈ ਉਹ ਵੀ ਨਾਲ ਯੂਜ਼ ਕਰਦੇ ਆ ਜੀ ਕੋਈ ਇਹਨਾਂ ਨੂੰ ਐਕਸਟਰਾ ਕੋਈ ਚੀਜ਼ ਦਿੰਨੇ ਹੋ ਮੰਨ ਕੇ ਦੁੱਧ ਮੈਂਟੇਨ ਕਰਨਾ ਹੋਵੇ ਬਸ ਇਹਨਾਂ ਨੂੰ ਜਾਈ ਆਪਾਂ ਉਹ ਪਾ ਲੈਨੇ ਹੈਗੇ ਆ ਜਿਹੜਾ ਪਾਊਡਰ ਹੈਗਾ ਉੱਲੀ ਪਾਊਡਰ ਪਾਉਨੇ ਆ ਉਹ ਇਹਨਾਂ ਜਿਵੇਂ ਉਹ ਨਾ ਆ ਜੇਵੇ ਮੈਂ ਸਟੈਟਿਸ਼ਨਲ ਦੇਵੇ ਤੇ ਨਾਲ ਉਹ ਪਾਉਨੇ ਆ ਪਰ ਜਿਹੜੀਆਂ ਜਦੋਂ ਇਹ ਤਾਜ਼ੀਆਂ ਸੁੰਦੀਆਂ ਨੇ ਹਾਂਜੀ ਸੱਜਰ ਸੁੰਦੀਆਂ ਨੇ ਕਾਇਆਂ ਬਿਟਾਨੀ ਕੰਪਨੀ ਦਾ ਆ ਪ੍ਰੋਡਕਟ ਆਇਆ ਅੱਛਾ ਇਹ ਜਦੋਂ ਆਪਣੀਆਂ ਵੀ ਤਾਜ਼ੀਆਂ ਸੁੰਦੀਆਂ ਨੇ ਜੀ ਹਾਂਜੀ ਤਾਜ਼ੀਆਂ ਸੁੰਨੀਆਂ ਨੇ ਇਹਨਾਂ ਨੂੰ ਪੀਕ ਤੇਲ ਜਾਣ ਲਈ ਮਿਲਕ ਨੂੰ ਪੀਕ ਤੇਲ ਜਾਣ ਲਈ ਹੂੰ ਇਹ ਯੂਜ਼ ਕਰਦਾ ਹੁਣ ਮੈਂ ਲੇਟੈਸਟ ਜਿਹੜਾ ਪ੍ਰੋਡਕਟ ਆ ਇਹਦੇ ਨਾਲ ਫਿਰ ਜਦੋਂ ਇਹਨੂੰ 15 20 ਦਿਨ ਪਸ਼ੂ ਨੂੰ ਦਿੰਦੇ ਰਹਿੰਦੇ ਨੇ ਉਹ ਫਿਰ ਜਿੰਨਾ ਉਹਦੇ ਮਤਲਬ ਉਹਦੀ ਕੈਪੈਸਿਟੀ ਆ ਜੇ ਹੈਗੀ ਆ ਵੀ ਦੁੱਧ ਦੇਣ ਦੀ ਸਮਰੱਥਾ ਉਹਦੀ ਪੂਰੀ ਪੀਕ ਤੇ ਚਲੀ ਜਾਂਦੀ ਆ ਪੀਕ ਤੇ ਚਲੀ ਜਾਂਦੀ ਆ ਇਹ ਤੇ ਇਹਦੇ ਨਾਲ ਜਿਹੜਾ ਬਾਡੀ ਸਕੋਰ ਆ ਪਸ਼ੂ ਦਾ ਉਹ ਵੀ ਨਹੀਂ ਖਰਾਬ ਹੁੰਦਾ ਤੇ ਜਿਹੜਾ ਦੁਵਾਰਾ ਉਹਦਾ ਮਤਲਬ ਹੀਟ ਚ ਆਉਣ ਵਾਲਾ ਸਰਕਲ ਆ ਉਹ ਵੀ ਮੇਨਟੇਨ ਰਹਿੰਦਾ ਤੇ ਮੇਰੇ ਹਿਸਾਬ ਨਾਲ ਜਿਹੜਾ ਜਿਹੜੇ ਪਸ਼ੂ ਨੂੰ ਇਹ ਦਿੰਨੇ ਆ ਸਮੇਂ ਸਿਰ ਮਤਲਬ ਲੰਮੇ ਸਮੇਂ ਲਈ ਦਿੰਦੇ ਰਹਿੰਨੇ ਆ ਤਾਂ ਫਿਰ ਉਹ ਜਿਹੜੀ ਹੀਟ ਚੋਂਨ ਤੋਂ ਬਾਅਦ ਆਪਾਂ ਟਿਕਾ ਏਆਈ ਕਰਵਾ ਦਿੱਤੀ ਤਾਂ ਉਹ ਫਿਰ ਰਿਪੀਟ ਨਹੀਂ ਕਰਦਾ ਕਨਸੀਵ ਕਰ ਜਾਂਦੀ ਆ ਹਾਂਜੀ ਫੇ ਮੰਨ ਕੇ ਚੱਲੋ ਇਹ ਜਿਹੜਾ ਪ੍ਰੋਡਕਟ ਹੈ ਪੂਰੀ ਬਾਡੀ ਨੂੰ ਕਵਰ ਕਰਦਾ ਸੋਣ ਤੋਂ ਬਾਅਦ ਹੈ ਬਿਲਕੁਲ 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 ਹੋਣਾ ਨਹੀਂ મતલਬ ਇਹ ਅਸੀਂ ਯੂਜ਼ ਕਰਦੇ ਆ ਤੇ ਇਹਦੇ ਨਾਲ ਸਾਨੂੰ ਵਧੀਆ ਰਿਜ਼ਲਟ ਮਿਲੇ ਨੇ ਤੇ ਮੈਂ ਤਾਂ ਉਹ ਜਿਹੜੇ ਆਪਣੇ ਜ਼ਿੰਮੇਵਾਰ ਫਾਰਮਰ ਨੇ ਉਹਨਾਂ ਨੂੰ ਸਲਾਹ ਦਊਗਾ ਵੀ ਇਹਨੂੰ ਜੇ ਕੋਈ ਪਸ਼ੂ ਕੇਸ਼ ਤੇ ਸੌਂਦਾ ਤਾਂ ਇਹਨੂੰ ਨਾਲ ਦੀ ਨਾਲ ਇੱਕ ਦੋ ਪਸ਼ੂਆਂ ਤੇ ਅਪਲਾਈ ਕਰਕੇ ਜ਼ਰੂਰ ਦੇਖਣਾ ਚਾਹੀਦਾ ਠੀਕ ਹੈ ਜੀ ਠੀਕ ਹੈ ਨਾ ਤੇ ਇਹਦਾ ਰਿਜ਼ਲਟ ਬੜਾ ਵਧੀਆ ਵਾ ਜਿਹੜੇ ਮੈਨੂੰ ਮਿਲਿਆ ਜਾਨੀ ਕਿ ਤੇ ਕੀ ਵਰਤਿਆ ਨਾ ਜੀ ਹਾਂਜੀ ਜੇ ਕੋਈ ਹੋਰ ਵਰਤੂਗਾ ਤਾਂ ਨੇਚਰਲ ਆ ਵੀ ਰਿਜ਼ਲਟ ਮਿਲੂਗਾ ਉਹ ਜਿਹੜੀ ਐਕਟੀ ਪ੍ਰੋਜਨੀਆਂ ਆਈ ਆ ਆਪਾਂ ਉਹ ਦਿਖਾਈਏ ਮਾੜੀਆਂ ਜਾਂ ਕਾਫ ਆਪਣੇ ਜਿਹੜੇ ਆਏ ਨੇ ਹਾਂਜੀ ਉਹ ਬੱਚੇ ਆਏ ਨੇ ਜਿਹੜੇ ਜਨਾਂ ਦੇ ਸੈਕਸੀ ਮੰਨ ਲੱਗਾ ਸੀਗਾ ਲਗਭਗ 100% ਉਹਨਾਂ ਨੇ ਫੀਮੇਲ ਕਾਫ ਦਿੱਤਾ ਆਪਣੇ ਕੋਲੇ ਜਿਹੜਾ ਇਹ ਹੈਗਾ ਇਹ ਚੋਈ ਵਾਲਾ ਸਿਸਟਮ ਹੈ ਤਾਂ ਥੋੜਾ ਦੇਸੀ ਤਰੀਕੇ ਦਾ ਕਿਉਂਕਿ ਆਪਾਂ ਹਜੇ ਪਾਰਲਰ ਨਹੀਂ ਬਣਾਇਆ ਹੋਇਆ ਪਾਰਲਰ ਬਣਾਇਆ ਨਹੀਂ ਉਹਦੇ ਖਰਚਾ ਕਹਿੰਦੇ ਜ਼ਿਆਦਾ ਆ ਜਾਂਦਾ ਹੈ ਨਾ ਜਿਉਂ ਕੋਈ ਫਰਕ ਤਾਂ ਹੈ ਨਹੀਂ ਨਾ ਨਹੀਂ ਚਲੋ ਹੈ ਤਾਂ ਉਹ ਲੱਗਣਾ ਪ੍ਰੋਫੈਸ਼ਨਲ ਜਾ ਜਾਂਦਾ ਪ੍ਰੋਫੈਸ਼ਨਲ ਹੋ ਜਾਂਦਾ ਥੋੜਾ ਜਿਆਦਾ ਪੈਸੇ ਦੀ ਖੇਡ ਜੀ ਆ ਤੇ ਆਪਾਂ ਥੋੜਾ ਦੇਸੀ ਤਰੀਕੇ ਨਾਲ ਚੋਈ ਜਾਂਦੇ ਇਧਰ ਤੇ ਉਧਰ ਪੰਜ ਪਸ਼ੂਆਂ ਦੇ ਲੱਗ ਜਾਂਦੀਆਂ ਮਸ਼ੀਨ ਇਕੱਠੀ ਪੰਜ ਪਸ਼ੂ ਇਕੱਠੇ ਇੱਕ ਵਾਰ ਚੋਏ ਜਾਂਦੇ ਚੋਏ ਜਾਂਦੇ ਨੇ ਤੇ ਉਹਦੇ ਨਾਲ ਚਲੋ ਟਾਈਮ ਸਿਰ ਦੁੱਧ ਕੱਢ ਲੈਂਦੇ ਆ ਮਤਲਬ ਲੋਡ ਅਨੁਸਾਰ ਜਿੰਨਾ ਕ ਆਪਾਂ ਪਸ਼ੂ ਨੂੰ ਸਮਾਂ ਦੇ ਆ ਤਿੰਨ ਦੀ ਮੋਟਰ ਆ ਸਿੰਗਲ ਫੇਸ ਆਪਣੀ ਮਿਲਕਿੰਗ ਮਸ਼ੀਨ ਆ ਹਨਾ ਜੀ ਮਿਲਕਿੰਗ ਮਸ਼ੀਨ ਆ ਜੀ ਇਹ ਕਿਹੜੀ ਕੰਪਨੀ ਦੀ ਆ ਜੀ ਇਹ ਹੁਣੇ ਲਵਾਈਆ ਜੀ ਇਹ ਮੇਰੇ ਖਿਆਲ ਉਹ ਕਿਹੜਾ ਪ੍ਰੋਪਰਟੀ ਈ ਆ ਸ਼ਾਇਦ ਠੀਕ ਹੈ ਹਾਂਜੀ ਆਪਰੋਜ ਨਹੀਂ ਆਇਤੀ ਆਈ ਆਪਣੀ ਹਾਂਜੀ ਹਾਂਜੀ ਇਹ ਕਿਹਦੇ ਬੱਚੇ ਨੇ ਇਹ ਇਹ ਸਾਰੇ 68 7 ਦੇ ਨੇ ਜੀ ਜਾਂ ਇਹ ਸਾਰੇ 70 ਬੰਦੇ ਆ ਜੀ ਹਾਂਜੀ ਜੇ ਮੈਂ ਉਹ ਕਾਫ ਜਾਂਦਾ ਨਾ ਜੀ ਤੁਰਿਆ ਚਿੱਟਾ ਉਹ ਕਿਹੜੇ ਛੇਵਣ ਦਾ ਜੀ ਉਹ ਹੈਗਾ ਜੀ ਟਾਰਸ਼ਨ ਬੋਲਦਾ ਜੀ ਉਹ ਟਾਰਸ਼ਨ ਬੋਲਦਾ ਹੈ ਹਾਂਜੀ ਸਾਰਾ ਰਿਕਾਰਡ ਲਿਖਿਆ ਹੋਇਆ ਪੜ ਕੇ ਵੀ ਕਿੰਨਾ ਕਹੇ ਜੇ ਬੋਡੀ ਆਉਣੀ ਹੈ ਕਿਹੋ ਜਿਹਾ ਆਰਡਰ ਹੋਣਾ ਹਾਂਜੀ ਕਹੇ ਜੀ ਉਹਦੀ ਮਤਲਬ ਹੋਊਗਾ ਦੁੱਧ ਦਾ ਰਿਕਾਰਡ ਉਹ ਕੀ ਲਈ ਦੇ ਸੀ ਮਨਪਲੀ ਆਪਣੀ ਦੁੱਧ ਫਾਇੰਡ ਰੇਟ ਕੀ ਆਉਂਦੀ ਦੁੱਧ ਵਧੀਆ ਆ ਜਾਂਦਾ ਜੀ ਜਿਵੇਂ ਆਮ ਹੁਣ ਲੋਕਾਂ ਦਾ ਦੇਖਦੇ ਆ ਜਿੱਥੇ ਕੋਨਾ ਉਹਨਾਂ ਦੇ ਬਰਾਬਰ ਹੀ ਚੱਲ ਰਹੇ ਆ ਪਰ ਉਹ ਤੋਂ ਉੱਪਰ ਪੂਰਾ ਉੱਪਰ ਹੀ ਹੋਮਾਂਗੇ ਕਿਉਂਕਿ ਮੇਰਾ 40 41 41 ਰੁਪਏ ਰੇਟ ਆ ਰਿਹਾ ਜੀ ਹੁਣ ਬੇਰਕਾ ਵੱਲੋਂ ਬੇਰਕਾ ਵੱਲੋਂ ਜੀ ਬੇਰਕਾ ਵੱਲੋਂ ਠੀਕ ਹੈ ਤੇ ਕਈ ਵਾਰ ਆ ਨਾ ਜਿਵੇਂ ਕਿਸੇ ਗਾਂ ਦੀ ਫਾਇੰਡ ਘੱਟ ਹੁੰਦੀ ਆ ਤਾਂ ਉਹਤੇ ਸੇਮ ਨਾਲ ਵੱਧ ਫਾਇੰਡ ਵਾਲਾ ਯੂਜ਼ ਕਰਕੇ ਵੀ ਉਹ ਕੀਤਾ ਜੀ ਪ੍ਰੋਜੈਕਟ ਤੁਸੀਂ ਕਿਤੇ ਨਹੀਂ ਜੀ ਅਸੀਂ ਐਚ ਐਫੀ ਚਲਾ ਰਹੇ ਆ ਜੇ ਉਹ ਹਾਂ ਮਤਲਬ ਐਚ ਐਫ ਦੇ ਵਿੱਚ ਜਿਹੜੇ ਸੈਪਰੇਟ ਦੂਜੀ ਸਮਰਥਾ ਉਹਨਾਂ ਦੇ ਉਹੀ ਲਵਾਇਆ ਸੀ ਕਿ ਦੂਜੀ ਮਤਲਬ ਕ੍ਰੋਸ ਵੀ ਰੀਡ ਜੀ ਨਹੀਂ ਕਰਾਈ ਐ ਇਦਾਂ ਵੀ ਕਿਸੇ ਦੂਜੀ ਦੇ ਦੂਜਾ ਲਵਾ ਦਈਏ ਉਹ ਨਹੀਂ ਹਜੇ ਤੱਕ ਕੀਤਾ ਕਦੇ ਆਉਣ ਵਾਲੇ ਸਮੇਂ 'ਚ ਜੇ ਕੋਈ ਇਹੋ ਜਿਹਾ ਹੋਊਗੀ ਤਾਂ ਦੇਖਾਂਗੇ ਟਰਾਈ ਕਰਨ ਦੀ ਹੈਗੀ ਉਮੀਦ ਵੀ ਕਰਾਂਗੇ ਹੁਣ ਕੋਈ ਮਤਲਬ ਆਪ ਵੇਲੇ ਹੋਗੇ ਨਾ ਹੁਣ ਇੱਥੇ ਬੈਠਾਂਗੇ ਹੁਣ ਦੇਖਾਂਗੇ ਕੱਲ੍ਹ ਲੈਕਟੀਕਲ ਕਰਕੇ ਦੇਖੋਗੇ ਕੋਈ ਹਾਂਜੀ ਹਾਂਜੀ ਹੁਣ ਇਰਾਦਾ ਹੈਗਾ ਬਾਬੇ ਇਹੋ ਜਿਹਾ ਕੁਝ ਕਰਾਂਗੇ ਠੀਕ ਹੈ ਹਾਂਜੀ ਤੇ ਬਾਕੀ ਇਹ ਬੱਚਿਆਂ ਨੂੰ ਤਿਆਰ ਕਰਨ ਲਈ ਕੀ ਸਾਮ ਸਭਾਲ ਐ ਇਹਨਾਂ ਲਈ ਜੀ ਪਹਿਲਾਂ ਹੁਣ ਦੂਜਾ ਆਫ ਗ੍ਰੋਅਰ ਪਾ ਰਹੇ ਆਂ ਕਾਫ ਕਰੋ ਪਹਿਲਾ ਕਾਫ ਸਟਾਰਟਰ ਫਿਰ ਕਾਫ ਗਰੋਅਰ ਫਿਰ ਹਾਂਜੀ ਕਰ ਗੱਲ ਦੀ ਠੀਕ ਹੈ ਜੀ ਫਿਰ ਹੀਫਰ ਹੂੰ ਤੇ ਜਿਹੜੇ ਮਤਲਬ ਏਜ ਗਰੁੱਪ ਦੇ ਹਿਸਾਬ ਨਾਲ ਉਹੋ ਲਿਆ ਕੇ ਪਾਈ ਜਾਂਦੀ ਹੈ ਜੀ ਉਹੀ ਦਿੰਦੇ ਹੋ ਗੱਲਾਂ ਬਾਕੀ ਇਹਨਾਂ ਨੂੰ ਜੀ ਦੁੱਧ ਇੱਕ ਟਾਈਮ ਦਾ ਕਿੰਨਾ ਹੁੰਦਾ ਹੁਣ ਇਹਨਾਂ ਨੂੰ ਮਿਲਕਰ ਪ੍ਰੈਸ਼ਰ ਦੇ ਰਹੇ ਆ ਜੀ ਉੱਥੋਂ ਆਪਣੇ ਪੀਡੀਐਸ ਤੋਂ ਮਿਲਦਾ ਹੂੰ ਉਹ ਹੈਗਾ ਇਹਨਾਂ ਦੀ ਜਿੱਦਾਂ ਛੋਟਾ ਬੱਚਾ ਨੂੰ ਜਨਮ ਤੋਂ ਸਮੇਂ 2-3 ਦਿਨ ਬੋਲੀ ਪਲੋਣਿਆ ਹੂੰ ਤਿੰਨ ਕਿ ਦਿਨ ਪੂਰੀ ਮਾਂ ਦਾ ਦੁੱਧ ਉਹ ਥੋੜਾ ਉਹ ਬਧੀਆ ਹੁੰਦਾ ਪਾਵਰਫੁੱਲ ਹੁੰਦਾ ਨਾ ਰੋਮ ਖੋਲ੍ਹ ਦਿੰਦਾ ਨਾ ਜੀ ਹਾਂ ਜੀ ਇੱਕ ਉਹਦੇ ਚ ਐਨਰਜੀ ਆ ਜਾਂਦੀ ਹੈ ਚੰਗੀ ਬਾਡੀ ਚ ਫਿਰ ਉਹਦੇ ਨਾਲ ਦੋ ਤਿੰਨ ਦਿਨਾਂ ਦੇ ਉਦੋਂ ਬਾਅਦ ਚਾਰ ਕਿ ਦਿਨਾਂ ਬਾਅਦ ਫਿਰ ਅਸੀਂ ਇਹਨੂੰ ਉਹਦੇ ਤੇ ਲੈ ਆਈਦਾ ਆਪਣੇ ਮਰਕਰ ਅਪਲੇਸ਼ਨ ਤੇ ਉਹ ਪਹਿਲਾਂ ਸ਼ੁਰੂਆਤੀ ਤਾਂ ਛੋਟਾ ਹੁੰਦਾ ਬੱਚਾ ਉਹ ਤੋਂ 2 ਲੀਟਰ ਫਿਰ ਜਿਉਂ ਜਿਉਂ ਵੱਡਾ ਹੁੰਦਾ 4 ਲੀਟਰ ਤੱਕ ਜਾਂਦੇ ਆ ਵੱਧ ਤੋਂ ਵੱਧ 4 ਲੀਟਰ ਪਿਲਾਉਂਦੇ ਸੀ ਇੱਕ ਟਾਈਮ ਦਾ ਇੱਕ ਟਾਈਮ ਦਾ 8 ਕਿ ਲੀਟਰ ਪਿਆਉਂਦੇ ਆ 8 ਲੀਟਰ ਡੇਲੀ ਦਾ ਦੋ ਟਾਈਮ ਦਾ ਪਲਾ ਕੇ ਫਿਰ ਉਦੋਂ ਬਾਅਦ ਜਦੋਂ ਫੀਡ ਫੂਡ ਚੰਗੀ ਖਾਣ ਲੱਗ ਜਾਂਦਾ ਬਾ ਦੋ ਕੁ ਮਹੀਨੇ ਢਾਈ ਥੋੜਾ ਜਿਹਾ ਫਿਰ ਨਾਲ ਸਾਇਲਜ ਵੀ ਖਾਣ ਲੱਗ ਜਾਂਦੇ ਹੌਲੀ ਹੌਲੀ ਅੰਕਲ ਜੀ ਬਹੁਤ ਧੰਨਵਾਦ ਤੁਹਾਡਾ ਜਿਹੜੀ ਅੱਜ ਦੀ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਨਾ ਹਾਂਜੀ ਤੁਹਾਡਾ ਵੀ ਬਹੁਤ-ਬਹੁਤ ਸ਼ੁਕਰੀਆ ਜੀ ਅੱਗੇ ਜਿਹੜਾ ਤੁਸੀਂ ਆਪ ਦਾ ਸੁਪਨਾ ਸੋਚਿਆ ਹੈ ਨਾ ਵੀ 300 ਜਾਨਵਰ ਲੈ ਕੇ ਜਾਣਾ ਉਹ ਪ੍ਰਮਾਤਮਾ ਜਲਦੀ ਪੂਰਾ ਕਰੇ ਠੀਕ ਹੈ ਅੰਕਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ